ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ 25। ਪਹੁੰਚੇ ਆਪਾਂ ਕੁਰਾਲੀ ਮੰਡੀ, ਕੱਚੀ ਮੰਡੀ ਅੱਜ ਦੀ ਇਹ। ਅੱਜ ਤੁਹਾਨੂੰ ਸੁੱਕੇ ਮਾਲ ਮੰਡੀ ਬਾਈ ਪਹੁੰਚਦੀ ਸਾਰ ਸਭ ਤੋਂ ਪਹਿਲਾਂ ਮਿਲਦੇ ਛੋਟੇ ਛੋਟੇ ਬੱਚੇ ਜਿਹੜੇ ਵੱਢਣ ਵਾਲੇ ਪਾਸੇ ਜਾ ਰਹੇ ਆ। ਦੇਖ ਲਓ ਬਾਈ, ਜਿਹੜੀ ਸੁੱਕਾ ਮਾਲ ਆ, ਇੰਨਾ ਡੰਗਰ ਜਾਣਾ ਤਰੀਕ ਆ। ਸਾਰਾ ਭੜਾਂਗੇ ਵਾਲਾ ਮਾਲ ਆ, ਟੋਟਲ ਵੱਢ ਹੋਣ ਨੂੰ ਜਾਣਾ। ਆਹ ਦੁੱਧ ਚੋ ਕੇ ਰੱਖਿਆ ਬਾਈ ਇਹਨਾਂ ਨੇ ਬਾਈਆਂ ਨੇ। ਲੈ ਬਾਈ, ਸਾਰਾ ਭੜਾਂਗੇ ਵਾਲਾ ਮਾਲ ਖੜਾ ਬਾਈ, ਦੇਖ ਲਓ। ਆਹ ਕਾਟੂ ਮਾਲ ਖੜਾ ਬਾਈ ਸਾਰਾ ਹੀ। ਆਹ ਕੱਟਾ ਦੇਖੋ ਬਾਈ, ਸਿਰੇ ਦਾ ਹੀ ਬੁੱਲ, ਸਿਰੇ ਦਾ ਹੀ ਆ ਬੁੱਲ। ਕੱਦ ਕਾਠ ਬਹੁਤ ਆ ਝੋਟੇ ਦਾ, ਫੁੱਲ ਇੱਕ ਨੰਬਰ ਕੱਟਾ ਬਾਈ। ਇਹ ਵੀ ਖੜ ਗਿਆ ਕਾਟੂ ਮਾਲ ਦੀ ਲਾਈਨ 'ਚ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਇਹਦੀ, ਵਧੀਆ ਫੁੱਲ ਲੈਂਥ ਲੁੰਥ, ਸਿੰਗ ਸੁੰਗ ਵਧੀਆ ਸਿਰੇ ਐਨ ਕੰਮ ਦਾ ਕੱਟੇ ਦਾ।
ਕੱਟਾ ਕੱਟਾ ਹੀ ਹੈ ਭਾਈ।
ਕੱਟਾ ਕੱਟਾ ਹੀ ਆ ਬਾਈ, ਫੁੱਲ ਵਧੀਆ ਕੱਟਾ ਬਾਈ। ਆ ਦੇਖ ਲਓ, ਦੁੱਧ ਚੁੰਗਦਾ ਹੀ ਦੇ ਦਿੱਤਾ ਕਿਸੇ ਨੇ। ਕੱਟੀ ਆ ਨਾਲੇ ਇਹ। ਇਹ ਵੀ ਪਹੁੰਚ ਗਈ ਬਾਈ ਯੂਪੀ। ਬਾਈ ਆਹ ਕੱਟੀਆਂ ਯੂਪੀ ਜਾਣੀਆਂ, ਚੱਲੀਆਂ ਤਾਂ ਤਕਰੀਬਨ ਇਹ ਕਾਟੂ ਮਾਲ 'ਚ ਆ। ਆ ਜਿਹੜੀ ਕੱਟੀ ਆ ਹਾਲੇ, ਇਹ 6500 ਦੀ ਲਈ ਅੰਕਲ ਨੇ।
6.5।
ਅੰਕਲ ਜੀ, ਕਿੱਥੇ ਜਾਣੀ ਹੈ ਇਹ?
ਯੂਪੀ।
ਯੂਪੀ ਕਿਹੜੀ ਸਟੇਟ ਜਾਣੀ ਹੈ ਜੀ?
ਲਖਨਊ।
ਅੱਛਾ ਜੀ। ਇਹ ਆ ਦੇਖ ਲਓ, ਆ ਜਿਹੜੇ ਗੱਡੀਆਂ ਵਾਲੇ ਆਉਂਦੇ, ਇਹ ਵੀ ਜਿਹੜੇ ਦੁੱਧ ਚੁੰਗਦੇ ਹੀ ਲੈ ਆਉਂਦੇ ਉਰੇ ਨੂੰ ਆਪਣੇ ਪਿੰਡਾਂ ਚੋਂ। ਬਾਈ ਹਾਥੀ ਜਿੱਡੀ ਜਿੱਡੀਆਂ ਮੈਸਾਂ ਸੁੱਕੇ ਮਾਲ 'ਚ ਜਾ ਰਹੀਆਂ, ਹਾਥੀ ਜਿੱਡੀ ਜਿੱਡੀਆਂ। ਆਹ ਦੇਖ ਲਓ ਕਿੰਨੀਆਂ ਚੰਗੀਆਂ ਮੈਸਾਂ ਆ। ਸਾਰੇ ਲਾਈਵ ਸੌਦੇ ਹੋ ਰਹੇ ਆ। ਆਹ ਬਾਈ ਕੱਟੀ ਦੇ ਪੈਰ ਦੇਖ ਲਓ, ਕਿਸੇ ਨੇ ਪੈਰ ਵੀ ਨਹੀਂ ਸਰਵਾਏ ਹੈਗੇ। ਰੋਕੀਂ ਬਾਈ ਇੱਕ ਮਿੰਟ ਯਾਰ।
ਆ ਮੂੰਹ ਬਣਾ
ਆ ਪੈਰ ਦੇਖ।
ਨਾਮ ਮਿਲੇਗਾ ਇਸਕਾ, ਦੇਖ ਕੇ।
ਪੈਰਾਂ ਦਾ ਹਾਲ ਦੇਖ ਲਓ ਇਹਦੇ।
ਅੱਛਾ।
ਲੋਕਲ ਹੀ ਆਉਂਦਾ ਤੇ ਮਾਲ ਘੱਟ ਆਉਂਦਾ। ਆਹ ਕਿਸੇ ਨਾ ਆਪਣੇ ਵੀਰ ਨੇ, ਮਤਲਬ ਕਿਸਾਨ ਵੀਰ ਨੇ, ਇਹ ਮੱਝ 10 ਕਿਲੋ ਦੁੱਧ ਆ ਜੀ, ਇਹ ਵੱਢਣ ਵਾਲੇ ਪਾਸੇ ਹੀ ਦੇ ਦਿੱਤੀ। ਆਹ ਇਹਦਾ ਬੱਚਾ ਏ, 54,000 ਦੀ ਵੱਢਣ ਵਾਲੇ ਪਾਸੇ ਹੀ ਦੇ ਦਿੱਤੀ। ਆਹ ਤੁਸੀਂ ਥਣਾਂ ਹਵਾਨਾ ਦੇਖ ਸਕਦੇ ਇਹਦਾ। ਆਹ ਝੋਟਾ ਦੇਖ ਸਕਦੇ ਬਾਈ ਤੁਸੀਂ, ਕਿਧਰੇ ਪਾਸੇ ਤੇ ਵੀ ਮਾੜਾ ਨਹੀਂ। ਇਹਦੀ ਫੇਸ ਕੁਆਲਿਟੀ ਹੈ ਨਾ।
ਉਮਰ ਵੀ ਹਜੇ ਥੋੜੀ ਹੋਆ ਕੱਟੇ ਦੀ, ਫੁੱਲ ਵਧੀਆ ਕੱਟਾ। ਕਾਟੂ ਮਾਲ 'ਚ ਜਾ ਰਿਹਾ ਬਾਈ ਇਹ। ਪਿੱਠ ਪੁੜਾ ਦੇਖ ਲਓ ਕਿੰਨਾ ਚੰਗਾ ਕੱਟੇ ਦਾ। ਆਹ ਝੋਟੀਆਂ ਚੰਗੀਆਂ, ਇਹ ਵੀ ਦੂਏ ਪਾਸੇ ਜਾ ਰਹੀਆਂ। ਬਾਈ ਸੌਦੇ ਪਿੱਛੇ ਤਾਂ ਲੜਾਈ ਨੂੰ ਕੰਮ ਹੋ ਜਾਂਦਾ ਇਹਦਾ। ਆਹ ਕੱਟੀ ਦਾ ਉੱਪਰਲਾ ਸੌਦਾ ਹੁੰਦਾ।
3500 फालतू तो मांग के भेजी थी कि आप तो रखेगा।
ਸਭ ਤੋਂ ਵੱਧ ਧੱਕਾ ਬਾਈ ਆ ਏ। ਦੋ ਖੜੀਆਂ ਪਾਈਆਂ ਵਾ, ਇੱਕ ਬਿਠਾ ਲਈ ਵੀ।
है तो नहीं इतना माल, फालतू कह के भेजे, नास गए उनने।
ਆਹ ਕੱਟਾ ਨਾ ਬਾਈ ਜਿਹੜਾ ਸਿੱਧਾ ਗੱਡੀ 'ਚ ਲੱਗੇ ਪਾਉਣ, ਇਹ ਫੁੱਲ ਮਾਰਦਾ। ਦੇਖਦੇ ਹੁਣ ਕਿਆ ਬਣਦਾ ਇਹਦਾ। ਅੱਜ ਕੱਚੀ ਮੰਡੀ ਹੋਣ ਕਰਕੇ ਨਾ ਦੇਖ ਲਓ ਬਾਈ, ਜਮਾਂ ਹੀ ਖਾਲੀ ਪਈ ਆ। ਆ ਥੋੜਾ ਜਿਹਾ ਵਪਾਰੀ ਇੱਧਰ ਆਇਆ ਵਾ। ਮੰਡੀ ਜਮਾਂ ਹੀ ਅੱਜ ਜਿਕਣਾ ਖਾਲੀ ਹੋਆ ਤਕਰੀਬਨ।